ਮੇਰਾ ਨਾਂ ਸੁਖਵਿੰਦਰ ਭੱਟੀ ਹੈ।
ਕੀ ਗੱਲ ਕੀ ਹੋਈ ਤੁਹਾਡੇ ਨਾਲ ਅੱਜ?
ਮੈਂ ਜੀਰੇ ਤੋਂ ਸਵਾਰੀ ਲੈ ਕੇ ਆਇਆ, ਦੋ ਜਣੇ ਸੀਗੇ। ਉਹ ਆਂਦੇ ਵੀ ਜਲੰਧਰੋਂ ਕੋਈ ਬਜ਼ੁਰਗ ਆ, ਬੱਚਾ ਨਾਲ, ਉਹਨਾਂ ਨੂੰ ਲੈ ਕੇ ਆਉਣਾ ਵਾ ਜੀਰੇ। ਮੈਂ 3000 ਰੁਪਈਆ ਕਿਹਾ ਉਹਨਾਂ ਨੂੰ।
ਹਾਂਜੀ।
ਤੇ ਉਹ ਕਹਿੰਦੇ ਯਾਰ ਬੱਚਾ ਵਾ ਤੇ ਚੱਲ ਘੱਟ ਕਰ ਲਓ। ਤੇ ਮੈਂ ਵੀ 3 ਦਿਨ ਹੋ ਗਏ ਸੀਗੇ, ਗੇੜਾ ਨਹੀਂ ਲੱਗਾ ਸੀ, ਤੇ ਮੈਂ ਕਿਹਾ ਚੱਲ 2500 ਦੇ ਦਿਆ ਜੇ। 2500 ਚ ਉਹਨਾਂ ਨਾਲ ਗੱਲ ਹੋ ਗਈ।
ਸ਼ਾਮਾਂ ਹੋਣਾ ਤੁਸੀਂ ਥਾਣੇ।
ਤੇ ਰਸਤੇ ਦੇ ਵਿੱਚ ਉਹਨਾਂ ਨੇ ਦੋ ਤਿੰਨ ਥਾਵਾਂ ਤੇ ਗੱਡੀ ਰੋਕੀ ਆ ਵੀ ਉਲਟੀ ਆਉਂਦੀ ਆ, ਠੰਡਾ ਪੀ ਲਈਏ। ਤੇ ਚਲੋ ਮੈਂ ਉੱਥੇ ਲੰਗਰ ਲੱਗਾ ਸੀਗਾ ਗੁਰਦੁਆਰਾ ਸਾਹਿਬ, ਉੱਥੇ ਮੈਂ ਰੋਡ ਦੇ ਉੱਪਰ ਉੱਥੇ ਮੈਂ ਰੋਕ ਲਈ ਗੱਡੀ। ਅਗਾਂਹ ਆਣ ਕੇ ਮੈਨੂੰ ਕਹਿੰਦੇ ਵੀ ਪੀਏਪੀ ਚੌਂਕ ਚੱਲਣਾ ਵਾ। ਪੀਏਪੀ ਚੌਂਕ ਤਾਂ ਗਏ ਨਹੀਂ ਤੇ ਮੈਨੂੰ ਕਹਿੰਦੇ ਵੀ ਧੰਨੋ ਵਾਲੀ ਕੋਈ ਪਿੰਡ ਹੈਗਾ ਵਾ ਨਾਲ ਹੀ 2-3 ਕਿਲੋਮੀਟਰ ਤੇ, ਉੱਥੋਂ ਆਪਾਂ ਉਹਨਾਂ ਨੂੰ ਲੈ ਕੇ ਆਉਣਾ ਵਾ।
ਕਿੰਨਾਂ ਨੂੰ ਲੈ ਕੇ ਕਿੰਨਾਂ ਨੂੰ ਜਾਣਾ ਸੀ?
ਪਤਾ ਨਹੀਂ ਉਹਨਾਂ ਦਾ ਕੋਈ ਕੀ ਕਹਿੰਦੇ ਸੀ, ਬਜ਼ੁਰਗ ਆ ਸਾਡਾ ਕੋਈ ਬੱਚਾ ਨਾਲ, ਇਸ ਤਰ੍ਹਾਂ ਕਰਕੇ। ਤੇ ਉੱਥੇ ਲਿਜਾ ਕੇ ਤੇ ਮੈਨੂੰ ਪਿੰਡ ਦੇ ਵਿੱਚ ਸਿੱਧੀ ਗੱਡੀ ਕਰਕੇ ਤੇ ਪਿਸਤੌਲ ਰੱਖ ਲਿਆ ਮੇਰੇ, ਮੈਨੂੰ ਕਹਿੰਦੇ ਵੀ ਗੱਡੀ ਛੱਡ ਦੇ, ਪਾਸੇ ਹੋ ਜਾ, ਨਹੀਂ ਤਾਂ ਗੋਲੀ ਮਾਰ ਦਿਆਂਗੇ।
ਕਿੰਨੇ ਜਣੇ ਸੀਗੇ ਉਹ?
ਦੋ ਜਣੇ ਸੀ।
ਜੈਂਟਸ ਹੀ ਸੀਗੇ ਕਿ ਲੇਡੀਜ਼ ਵੀ ਸੀ ਨਾਲ?
ਨਹੀਂ, ਜੈਂਟਸ ਸੀ, ਲੇਡੀ ਨਹੀਂ।
ਰਸਤੇ 'ਚ ਕਿਤੇ ਰੁਕੇ ਵਗੈਰਾ ਹੋਣਗੇ ਤੁਸੀਂ?
ਰਸਤੇ ਦੇ ਵਿੱਚ ਹਾਂਜੀ ਰੁਕੇ ਉੱਥੇ, ਉਹ ਉਲਟੀਆਂ ਉਲਟੀਆਂ ਜੀਆਂ ਕਹਿੰਦਾ ਮੈਨੂੰ ਆਉਂਦੀਆਂ ਵਾ, ਤੇ ਰਸਤੇ 'ਚ ਉਹਨੇ ਕੋਲਡ ਡਰਿੰਕ ਲਿਆ ਪੀਣ ਵਾਸਤੇ। ਮੈਨੂੰ ਵੀ ਪੁੱਛਦੇ ਸੀ ਕੁਝ ਖਾਣਾ ਪੀਣਾ, ਮੈਂ ਕਿਹਾ ਨਾ ਬਈ ਮੈਂ ਨਹੀਂ ਖਾਣਾ ਪੀਣਾ।
ਸਵਾਰੀ ਤੁਸੀਂ ਕਿੱਥੋਂ ਚੱਕੀ ਸੀ, ਜੀਰੇ ਤੋਂ?
ਸਵਾਰੀ ਜੀਰੇ ਤੋਂ।
ਹਾਂਜੀ ਭਾਜੀ, ਕੀ ਨਾਮ ਕੀ ਹੈ ਜੀ?
ਮੇਰਾ ਨਾਂ ਜੀ ਪ੍ਰਵੇਸ਼ ਭੱਟੀ।
ਭਾਜੀ, ਕੀ ਗੱਲਬਾਤ ਕੀ ਹੋਈ ਅੱਜ?
ਗੱਲਬਾਤ ਇਹ ਹੋਈ ਆ ਜੀ, ਇਹ ਮੇਰੇ ਚਾਚਾ ਜੀ ਆ, ਮੈਂ ਆਲਰੇਡੀ ਪਹਿਲਾਂ ਹੀ ਜਲੰਧਰ ਸੀਗਾ ਤੇ ਮੈਨੂੰ ਮੇਰੇ ਬ੍ਰਦਰ ਦਾ ਫੋਨ ਆਇਆ ਵੀ ਇਦਾਂ ਕਰਕੇ ਚਾਚਾ ਜੀ ਨਾਲ ਆ ਪਿੰਡ ਧੰਨੋਵਾਲ ਦੇ ਵਿੱਚ ਵਾਰਦਾਤ ਹੋ ਗਈ ਆ, ਵੀ ਉਹਨਾਂ ਤੋਂ ਪਿਸਟਲ ਦੀ ਨੋਕ ਨਾਲ ਗੱਡੀ ਖੋਈ ਗਈ ਆ। ਤੇ ਉਸ ਤੋਂ ਬਾਅਦ ਅਸੀਂ ਜਦੋਂ ਹੀ ਤੁਰੇ ਇੱਥੋਂ ਤੇ ਇੱਥੇ ਆ ਕੇ ਮੈਨੂੰ ਇਹ ਪਤਾ ਲੱਗਾ ਵੀ ਜੀਰਿਓਂ ਇਹਨਾਂ ਨੇ ਦੋ ਬੰਦਿਆਂ ਦਾ, ਦੋ ਬੰਦੇ ਸੀ ਜਿਹੜੀ ਮੇਰੀ ਸਵਾਰੀ ਸੀਗੀ ਇਹਨਾਂ ਦੀ, ਉਹਨਾਂ ਨੂੰ ਲੈ ਕੇ ਤੇ ਧੰਨੋਵਾਲ ਪਿੰਡ ਦੇ ਵਿੱਚ ਇੱਕ ਬਜ਼ੁਰਗ ਮਾਤਾ ਤੇ ਉਹਨਾਂ ਦੇ ਬੱਚੇ ਨੂੰ ਲੈ ਕੇ ਵਾਪਸ ਜਾਣਾ ਸੀਗਾ। ਤੇ ਰਸਤੇ 'ਚ 7 ਕਿਲੋਮੀਟਰ ਪਿੰਡ ਤੇ ਉਹਨਾਂ ਨੇ ਪੈਟਰੋਲ ਪਵਾਇਆ 1200 ਰੁਪਏ ਦਾ, ਉਹ ਕਰਵਾਇਆ ਉਹਨਾਂ ਨੇ ਗੂਗਲ ਪੇ ਤੋਂ, ਜਿਹਦੇ ਵਿੱਚ ਉਹਨਾਂ ਦਾ ਪੂਰਾ ਹੀ ਡਾਟਾ ਗੂਗਲ ਪੇ ਦਾ ਉਹਨਾਂ ਕੋਲੇ ਪੰਪ ਤੇ ਮਿਲ ਜੂਗਾ ਸਾਨੂੰ। ਠੀਕ ਆ, ਮੈਂ ਤਾਂ ਇਹ ਚਾਹੁੰਦਾ ਜੀ, ਚਲੋ ਰੱਬ ਦੀ ਕਿਰਪਾ ਨਾਲ ਸਾਡੀ ਗੱਡੀ ਮਿਲ ਜੇ, ਵੀ ਚਾਚਾ ਜੀ ਵੀ ਇੰਨੇ ਹੈ ਨਹੀਂਗਾ ਵੀ ਜਿਹੜਾ ਆਪਣੀ ਗੱਡੀ ਨੂੰ ਵੀ ਚਲੋ ਕਹਿ ਦੇਣ ਵੀ ਗਈ ਤੇ ਗਈ ਹਨਾ, ਵੀ ਇਹ ਵੀ ਬਹੁਤ ਗਰੀਬ ਆ, ਬੜੀ ਮੁਸ਼ਕਲ ਨਾਲ ਕਿਸ਼ਤਾਂ ਤਾਰ ਰਹੇ ਆ, ਵੀ ਚਲੋ ਇਹਨਾਂ ਨੂੰ ਗੱਡੀ ਮਿਲ ਜੇ ਤਾਂ ਬਹੁਤ ਵਧੀਆ ਜੀ।
ਭਾਈ, ਜਿੱਥੇ ਇਹਨਾਂ ਨੇ ਸਵਾਰੀ ਉਤਾਰੀ ਹੈ ਜਾਂ ਛੱਡਣ ਗਏ ਸੀਗੇ, ਉੱਥੇ ਕੀ ਫੰਕਸ਼ਨ ਫੰਕਸ਼ਨ ਸੀਗਾ ਕੋਈ?
ਹਾਂਜੀ, ਹਾਂਜੀ। ਉੱਥੇ ਫੰਕਸ਼ਨ ਨਹੀਂ ਸੀਗਾ ਜੀ।
ਹਾਂਜੀ।
ਉਹ ਇਹਨਾਂ ਨੇ ਇਹ ਕਿਹਾ ਸੀਗਾ ਵੀ ਮੇਰੀ ਮਾਤਾ ਤੇ ਬਿਮਾਰ ਆ ਬਹੁਤ ਜ਼ਿਆਦਾ, ਵੀ ਉਹਨੂੰ ਲੈ ਕੇ ਫਿਰ ਜੀਰੇ ਵਾਪਸ ਜਾਣਾ।
ਅੱਛਾ ਜੀ।
ਫੰਕਸ਼ਨ ਦਾ ਕੋਈ ਨਹੀਂ ਉਹਨਾਂ ਨੇ ਦੱਸਿਆ, ਜਿੱਥੋਂ ਤੱਕ ਮੈਨੂੰ ਇਹਨਾਂ ਨੇ ਦੱਸਿਆ।
ਵੀ ਇਦਾਂ ਦਾ ਫੰਕਸ਼ਨ ਕੋਈ ਨਹੀਂ ਸੀਗਾ। ਜਦੋਂ ਉਹ ਧੰਨੋਵਾਲ ਪਿੰਡ ਚ ਐਂਟਰ ਕੀਤਾ ਉਹਨਾਂ ਨੇ ਤੇ ਅੱਗੇ ਜਗਰਾਤਾ ਚੱਲ ਰਿਹਾ ਸੀ, ਉਹ ਰਸਤਾ ਬੰਦ ਸੀਗਾ। ਉਹਨਾਂ ਨੇ ਕਿਹਾ ਵੀ ਤੂੰ ਗੱਡੀ ਨੂੰ ਵਾਪਸ ਕਰਕੇ ਤੇ ਇੱਧਰ ਕਰ ਲੈ। ਇੱਧਰ ਨਾਲ ਹੀ ਇੱਕ ਮੋਟਰ ਸੀਗੀ, ਉਹ ਬੜਾ ਸੁੰਨਸਾਨ ਰਸਤਾ ਸੀਗਾ। ਉੱਥੇ ਉਹਨਾਂ ਨੇ ਵਾਰਦਾਤ ਕੀਤੀ, ਰਿਵਾਲਵਰ ਕੱਢਿਆ। ਉਹਨਾਂ ਨੇ ਕਿਹਾ ਵੀ ਜਾਂ ਤਾਂ ਸਾਨੂੰ ਗੱਡੀ ਦੇ ਦੇ, ਨਹੀਂ ਤਾਂ ਅਸੀਂ ਤੇਰੇ ਗੋਲੀ ਮਾਰਾਂਗੇ। ਫਿਰ ਇਹਨਾਂ ਨੇ ਕਿਹਾ ਵੀ ਮੈਨੂੰ ਗੋਲੀ ਨਾ ਮਾਰ, ਤੂੰ ਗੱਡੀ ਲੈ ਜਾ।
ਤੇ ਫਿਰ ਉੱਤੇ ਮੌਕੇ ਤੇ ਤੁਸੀਂ ਪੁਲਿਸ ਕੰਪਲੇਂਟ ਕਰਤੀ ਹੈ?
ਹਾਂ, ਮੌਕੇ ਤੇ ਪੁਲਿਸ ਕੰਪਲੇਂਟ ਕਰਤੀ, ਮੌਕੇ ਤੇ ਹੀ ਪੁਲਿਸ ਆ ਗਈ ਸੀਗੀ।
ਠੀਕ ਹੈ, ਤੇ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਮਦਦ ਕਰ ਰਹੇ ਹਾਂ ਵੀ ਚਲੋ ਇਹ ਚਾਚਾ ਜੀ ਵੀ ਬਹੁਤ ਗਰੀਬ ਆ, ਵੀ ਇੰਨੇ ਨਹੀਂ ਹੈਗੇ ਵੀ ਜਿਹੜੀ ਆਪਾਂ ਕਹਿ ਦਈਏ ਵੀ ਗੱਡੀ ਗਈ ਤੋਂ ਗਈ। ਵੀ ਮੈਂ ਕਹਿੰਦਾ ਵੀ ਚਲੋ ਵੀ ਜਿੱਦਾਂ ਵੀ ਹੈਗੇ, ਇਹਨਾਂ ਦਾ ਜਿਹੜਾ ਸੰਦ ਇਹੀ ਆ ਸਿਰਫ ਕਮਾਈ ਦਾ ਸਾਧਨ, ਕਮਾਈ ਦਾ ਹੋਰ ਕੋਈ ਨਹੀਂ ਹੈਗਾ ਸੰਸ।
ਤੇ ਉੱਥੇ ਕੋਈ ਸੀਸੀਟੀਵੀ ਵਗੈਰਾ ਲੱਗੇ ਆ?
ਬੱਚੇ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜੀ।
ਸੀਸੀਟੀਵੀ ਖੰਗਾਲੇ ਤੁਸੀਂ ਉੱਥੇ?
ਨਹੀਂ, ਖੰਗਾਲੇ ਨਹੀਂ ਗੇ। ਉਹ ਇਹ ਸਰ ਕਹਿੰਦੇ ਵੀ ਸਵੇਰੇ ਖੰਗਾਲਾਂਗੇ। ਹੁਣ ਸਾਨੂੰ ਇਹ ਇੱਥੇ ਲਿਆਏ, ਇੱਥੇ ਰਿਪੋਰਟ ਕਰਵਾਤੀ ਆ, ਵੀ ਜਿੱਦਾਂ ਇਹ ਕਹਿਣਗੇ ਫਿਰ ਉਸ ਹਿਸਾਬ ਨਾਲ ਕਾਰਵਾਈ ਸ਼ੁਰੂ ਹੋ ਜਾਏ, ਸਾਨੂੰ ਵਧੀਆ ਜੀ।
ਸਰ, ਅੱਜ ਜਿਹੜੀ ਹੈ ਵਾਰਦਾਤ ਦੀ ਕੰਪਲੇਂਟ ਦੇਣ ਆਏ ਆ, ਕੀ ਵਾਰਦਾਤ ਕੀ ਹੋਈ ਸੀ ਇਹਨਾਂ ਨਾਲ?
ਸਰ, ਇਹ ਸੁਖਵਿੰਦਰ ਸਿੰਘ ਭੱਟੀ ਹੈ ਜੀ, ਜੀਰੇ ਤੋਂ ਟੈਕਸੀ 'ਚ ਦਾ ਕੰਮ ਕਰਦੇ ਆ। ਇਹ ਦੋ ਬੰਦਿਆਂ ਨੇ ਟੈਕਸੀ ਕਰਾ ਕੇ ਤੇ ਜਲੰਧਰ ਪੀਏਪੀ ਚੌਂਕ ਤੱਕ ਗਿਆ ਕਿ ਇੱਕ ਬਜ਼ੁਰਗ ਮਾਤਾ ਵਾ ਤੇ ਬੱਚਾ ਵਾ, ਅਸੀਂ ਉਹਨਾਂ ਨੂੰ ਲੈ ਕੇ ਜੀਰੇ ਵਾਪਸ ਆਉਣਾ ਵਾ, ਜਿਹੜੇ ਕਿ ਉਹਨਾਂ ਨੂੰ ਨਹੀਂ ਜਾਣਦੇ ਸੀਗੇ। ਤੇ ਇਹ ਉਹਨਾਂ ਨਾਲ ਗੱਲ ਹੋਈ ਕਿ 2500 ਰੁਪਈਏ ਜਾਂ 3000 ਰੁਪਏ ਮੰਗਿਆ ਸੀ, 2500 'ਚ ਸੈਟਿੰਗ ਹੋਈ ਇਹਨਾਂ ਦੀ। ਇਹ ਜਲੰਧਰ ਲੈ ਕੇ ਆਏ, ਜਲੰਧਰ ਪੀਏਪੀ ਚੌਂਕ ਤੱਕ ਗਿਆ ਸੀ, ਉੱਥੋਂ ਆ ਕੇ ਕਹਿੰਦੇ ਕਿ 2 ਕਿਲੋਮੀਟਰ ਤੇ ਧਨੌਲੀ ਪਿੰਡ ਆ, ਕਿ ਉੱਥੇ ਜਾ ਕੇ ਅਸੀਂ ਉੱਥੋਂ ਬਜ਼ੁਰਗ ਮਾਤਾ ਵਾ ਆ ਨਹੀਂ ਸਕਦੇ, ਉੱਥੋਂ ਲੈਣਾ ਵਾ। ਉੱਥੇ ਇਹਨਾਂ ਦੇ ਦੱਸੇ ਮੁਤਾਬਕ ਕਿ ਉਹ ਬੰਦੇ ਇਹਨਾਂ ਦੀ ਗੱਡੀ ਆਰਟੀਗਾ ਤੇ ਇਹਨਾਂ ਦਾ ਮੋਬਾਈਲ ਫੋਨ ਸੀ ਵਿੱਚ, ਆਰਸੀ ਵਗੈਰਾ ਜੋ ਵੀ ਸਮਾਨ ਸੀਗੇ ਗੱਡੀ ਦੇ ਕਾਗਜ਼ਾਤ ਉਹਦੇ ਵਿੱਚ ਸੀਗੇ। ਉਹ 'ਚ ਪਿਸਤੌਲ ਵੀ ਹੋ ਸਕਦਾ, ਪਿਸਤੌਲ ਨੁਮਾ ਚੀਜ਼ ਵੀ ਹੋ ਸਕਦੀ ਆ, ਉਹ ਵੈਰੀਫਾਈ ਕਰਨ ਤੇ ਪਤਾ ਲੱਗੇਗਾ। ਤੇ ਜਿਹੜੀ ਅਣਗਹਿਲੀ ਇਹਨਾਂ ਵੱਲੋਂ ਹੋਈ ਆ, ਅਣਗਹਿਲੀ ਇਹ ਹੋਈ ਆ ਕਿ ਉੱਪਰੇ ਬੰਦੇ ਨੂੰ, ਜਿਵੇਂ ਹੁਣ ਤੁਸੀਂ ਸਾਰੇ ਜਲੰਧਰ ਸ਼ਹਿਰ 'ਚ ਜਾਣਦੇ ਹੋ, ਕੋਈ ਵੀ ਐਪ ਥਰੂ ਗੱਡੀਆਂ ਕਰਦਾ ਵਾ ਜਾਂ ਵਾਕਫ ਬੰਦੇ ਨੂੰ ਹੀ ਬਿਠਾਉਂਦੇ ਆ ਤੇ ਜਾਂ ਵਾਕਫ ਬੰਦੇ ਕਿਸੇ ਨਾ ਕਿਸੇ ਦੀ ਗਵਾਹੀ ਤੇ ਗੱਡੀ ਭੇਜਦੇ ਆ। ਇੰਨੀ ਕੁ ਇਹਨਾਂ ਕੋਲ ਹੋਈ ਆ ਅਣਗਹਿਲੀ, ਹੋ ਵੀ ਸਕਦੀ ਆ, ਇਨਸਾਨ ਹੈ।
ਤੇ ਕਿੰਨੇ ਜਾਣੇ ਸੀ ਸਰ ਉਹ?
ਉਹ ਦੋ ਜਣੇ ਸੀਗੇ।
ਠੀਕ ਹੈ, ਤੇ ਰਸਤੇ 'ਚ ਕੋਈ ਸੀਸੀਟੀਵੀ ਵਗੈਰਾ ਖੰਗਾਲੀ ਹੈ?
ਸੀਸੀਟੀਵੀ ਨਹੀਂ ਰਸਤੇ 'ਚ ਤਾਂ ਹਜੇ ਹੁਣ ਮੇਰੇ ਕੋਲ ਸੁਨੇਹਾ ਆਇਆ ਵਾ, ਸੀਸੀਟੀਵੀ ਜੀਰੇ ਤੋਂ ਲੈ ਕੇ ਇੱਥੇ ਰਸਤਾ ਬਹੁਤ ਆ ਜੀ।
ਠੀਕ ਹੈ।